ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ, ਵਿਆਹ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਇਸ ਤਰ੍ਹਾਂ ਦਾ ਵਿਆਹ ਤੁਸੀਂ ਕਦੇ ਨਹੀਂ ਵੇਖਿਆ ਹੋਣਾ ਕਿ ਸ਼ੌਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ। ਤੇ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋ ਕਿ ਲਾੜਾ ਹਾਥੀ ਦੇ ਉੱਪਰ ਬਿਠਾਇਆ ਹੋਇਆ ਤੇ ਬਾਕੀ ਸਾਰੇ ਬਰਾਤੀ ਤੁਸੀਂ ਦੇਖੋ ਕਿ ਗੱਡੀਆਂ ਦੀ ਬਜਾਏ ਘੋੜਿਆਂ ਦੇ ਉੱਪਰ ਲਿਜਾਏ ਜਾ ਰਹੇ ਨੇ। ਇਸ ਵੀਡੀਓ ਨੂੰ ਦੇਖ ਕੇ ਕਈ ਲੋਕਾਂ ਦੁਆਰਾ ਕਮੈਂਟ ਵੀ ਕੀਤੇ ਗਏ ਨੇ ਤੇ ਆਓ ਤੁਹਾਨੂੰ ਦੱਸਦੇ ਹਾਂ। ਇੱਕ ਬੰਦਾ ਕਹਿੰਦਾ ਕਿ ਬੀਬੀਆਂ ਪਿੱਛੇ ਤੁਰੀਆਂ ਹੁੰਦੀਆਂ ਜਨਮ ਦੇਣ ਵਾਲੀਆਂ, ਆਪ ਘੋੜਿਆਂ ਤੇ। ਵੀਰੇ, ਔਰਤ ਦਾ ਸਤਿਕਾਰ ਕਰਨਾ ਸਿੱਖੋ ਸਿੱਖੋ। ਗੱਲ ਹੰਕਾਰ ਵਾਲੀ ਲੱਗਦੀ ਆ, ਸਾਰੇ ਮੂਹਰੇ ਘੋੜਿਆਂ ਤੇ, ਜਨਮ ਦੇਣ ਵਾਲੀਆਂ ਮਗਰ ਤੁਰੀਆਂ ਆਉਂਦੀਆਂ। ਬਹੁਤ ਵੱਡੇ ਜਿਗਰੇ ਵਾਲਾ ਹੁੰਦਾ ਉਹ ਮਰਦ ਜੋ ਔਰਤ ਨੂੰ ਬਰਾਬਰ ਸਮਝਦਾ ਤੇ ਹੱਕ ਦਿੰਦਾ। ਅਤੇ ਅਗਲਾ ਬੰਦਾ ਕਹਿੰਦਾ ਕਿ ਸ਼ੌਕ ਵਾਲਿਆਂ ਲਈ ਤਾਂ ਮੈਨੂੰ ਵੀ ਬਹੁਤ ਸੋਹਣਾ ਲੱਗ ਰਿਹਾ, ਪਰ ਜਿਹੜਾ ਹਾਥੀ ਬਿਧੀ ਚੰਦ ਵਾਲਿਆਂ ਦਾ ਤੇ ਅਤੇ ਉਹਦੇ ਤੇ ਬਿਧੀ ਚੰਦ ਦਲ ਦਾ ਸਿੰਘ ਬੈਠਾ, ਇਹਨੂੰ ਦੇਖ ਕੇ ਮੇਰਾ ਦਿਲ ਬਹੁਤ ਦੁਖੀ ਹੋਇਆ। ਸ਼ਰਮ ਕਰ ਲਿਆ ਕਰੋ ਯਾਰ, ਪਰ ਸ਼ਰਮ ਨਾਂ ਦੀ ਚੀਜ਼ ਤੁਹਾਡੇ ਅਸੂਲਾਂ 'ਚ ਹੈ ਨਹੀਂ। ਥੋੜ੍ਹਾ ਬਹੁਤਾ ਤਾਂ ਉਹ ਅਕਾਲ ਪੁਰਖ ਦਾ ਭੈ ਖਾ ਲਿਆ ਕਰੋ। ਅਤੇ ਅਗਲਾ ਬੰਦਾ ਕਹਿੰਦਾ ਕਿ ਉਧਰ ਕੁੜੀ ਵਾਲਿਆਂ ਦੇ ਪਕੌੜੇ ਠੰਡੇ ਹੋ ਗਏ ਹੋਣਗੇ, ਤਿੰਨ ਵਾਰ ਗਰਮ ਕੀਤੇ, ਹਜੇ ਤੱਕ ਨਹੀਂ ਪਹੁੰਚੇ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।